Gurnam Singh Mehsampuri. ਸੋ ਮੇਰੇ ਨਾਲ ਮੌਜੂਦ ਨੇ ਜੀ ਸਾਡੇ ਤਰਕਸ਼ੀਲ ਸੋਸਾਇਟੀ ਭਾਰਤ ਦੇ ਪ੍ਰਧਾਨ ਸਾਥੀ Megh Raj Ralla, ਜਿਹੜੇ ਪਿਛਲੇ ਲਗਭਗ ਚਾਲੀ ਸਾਲ ਤੋਂ ਇਸ ਲਹਿਰ ਦੇ ਨਾਲ ਜੁੜੇ ਹੋਏ ਆ। ਸੋ ਉਹਨਾਂ ਨੇ ਆਪਣੇ ਨਾਂ ਤੇ Megh Raj Ralla YouTube channel ਖੋਲ੍ਹਿਆ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ YouTube channel ਕਿਹੜੇ ਪਰਪਸ ਲਈ ਇਹਨਾਂ ਨੇ ਖੋਲ੍ਹਿਆ ਔਰ ਜਿਹੜੇ ਆਮ ਲੋਕ ਆ ਉਹਨੂੰ ਇਹਨਾਂ ਤੋਂ ਕਿੰਨੀ ਕੁ ਮਦਦ ਮਿਲ ਸਕਦੀ ਹੈ। ਜੀ ਰੱਲਾ ਜੀ।
ਗੁਰਨਾਮ ਜੀ, ਜਿਹੜਾ Megh Raj Ralla ਮੇਰਾ ਨਾਂ ਵੀ ਹੈ, ਉਸੇ ਨਾਂ ਦੇ ਉੱਤੇ ਇਹ ਚੈਨਲ ਬਣਾਇਆ ਹੈਗਾ। ਪਿਛਲੇ ਦਿਨੀ ਦੋ ਹਫ਼ਤੇ ਹੋਏ ਨੇ। ਇਹ ਚੈਨਲ ਇਸ ਲਈ ਬਣਾਇਆ ਕਿ ਪਹਿਲਾਂ ਤਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਲਗਾਤਾਰ ਮੈਂ ਕੰਮ ਕਰ ਰਿਹਾ ਆਪਣੀ ਟੀਮ ਨੂੰ ਲੈ ਕੇ, ਅਤੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਜਾ ਕੇ ਮੈਂ ਜਿੱਥੇ ਪੰਜਾਬੀ ਬੋਲਦੇ ਇਲਾਕੇ ਨੇ ਜਾਂ ਹਿੰਦੀ ਸਪੀਕਿੰਗ ਏਰੀਏ ਦੇ ਵਿੱਚ ਵੀ ਮੈਂ ਗਿਆ, ਅਤੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਜਿੱਥੇ ਅਸੀਂ ਵੱਡੇ ਵੱਡੇ ਸਮਾਗਮ ਕਰਦੇ ਸੀ, ਨਾਟਕ ਮੇਲੇ ਕਰਦੇ ਸੀ, ਤਰਕਸ਼ੀਲ ਮੇਲੇ ਕਰਦੇ ਸੀਗੇ, ਉਹ ਲਗਾਤਾਰ ਚੱਲਦੇ ਰਹਿੰਦੇ ਸੀਗੇ। ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਇਹ ਇੱਕ ਬਹੁਤ ਵੱਡਾ ਹਥਿਆਰ ਹੈ ਲੋਕਾਂ ਤੱਕ ਪਹੁੰਚਣ ਦਾ। ਇਹਦੇ ਨਾਲ ਸਾਡੇ ਜਿਹੜੇ ਕੰਮ ਦੀ ਸਪੀਡ ਤੇਜ਼ ਹੋਏਗੀ। ਇਸ ਕਰਕੇ ਮੈਂ ਦੋਸਤਾਂ ਦੇ ਸੁਝਾਵਾਂ ਦੇ ਉੱਤੇ ਜਿਹੜਾ ਹੈਗਾ Megh Raj Ralla ਚੈਨਲ ਉਹ ਬਣਾਇਆ YouTube ਦੇ ਉੱਤੇ, ਤਾਂ ਜੋ ਜਿਹੜੀਆਂ ਗੱਲਾਂ ਅਸੀਂ ਜਾ ਕੇ ਉਚੇਚੇ ਤੌਰ 'ਤੇ ਟੈਂਟ ਲਾ ਕੇ, ਸਾਊਂਡ ਲਾ ਕੇ, ਇਕੱਠ ਕਰਕੇ, ਇਸ਼ਤਿਹਾਰ ਲਾ ਕੇ, ਇਕੱਠ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਹਾਂ, ਉਹ ਉਹੀ ਵਿਚਾਰ ਜਿਹੜੇ ਹੈਗੇ ਨੇਗੇ ਸੋਸ਼ਲ ਮੀਡੀਆ ਦੇ ਰਾਹੀਂ ਲੱਖਾਂ ਲੋਕਾਂ ਤੱਕ ਛੇਤੀ ਪਹੁੰਚ ਜਾਂਦੇ ਨੇ। ਉਹ ਘਰਾਂ ਦੇ ਵਿੱਚ ਬੈਠ ਕੇ ਇਹਨੂੰ ਗ੍ਰਹਿਣ ਕਰਦੇ ਆ, ਇਹਨਾਂ ਗੱਲਾਂ ਨੂੰ ਸੁਣ ਲੈਂਦੇ ਨੇ, ਸਮਝ ਲੈਂਦੇ ਨੇਗੇ। ਇਸ ਕਰਕੇ ਮੈਂ ਆਪਣਾ ਜਿਹੜਾ ਚੈਨਲ ਹੈ Megh Raj Ralla, ਇਹ ਬਣਾਇਆ ਪਿਛਲੇ ਦਿਨੀ, ਅਤੇ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਜਿਹੜਾ ਤੁਹਾਡੇ ਇਸ ਨੂੰ ਸੁਣ ਰਹੇ ਹੈਗੇ ਤੁਹਾਡੇ ਚੈਨਲ ਨੂੰ, ਕਿ Megh Raj Ralla ਨਾਂ ਦਾ ਜਿਹੜਾ YouTube ਦੇ ਉੱਤੇ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰਨ, ਉਹਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰ ਦਿਆ ਕਰੋ। ਜੇ ਤੁਹਾਡੇ ਕੋਲੇ ਕੋਈ ਸੁਝਾਅ ਹੋਵੇ ਤਾਂ ਮੇਰੇ ਫੋਨ ਦੇ ਉੱਤੇ ਅਠਾਨਵੇਂ ਪੰਜ ਸੌ ਅਠਵੰਜਾ ਤੀਹ ਚਾਰ ਸੌ ਮੇਰਾ ਨੰਬਰ ਹੈ, ਉਹ ਮੈਨੂੰ ਕੋਈ ਸੁਝਾਅ ਦੇਣਾ ਚਾਹਣ, ਮੈਂ ਉਹਨਾਂ ਦੇ ਸੁਝਾਵਾਂ ਦਾ ਸਵਾਗਤ ਕਰੂੰਗਾ ਅਤੇ ਉਸ ਚੌਖਟੇ ਦੇ ਵਿੱਚ ਰਹਿ ਕੇ ਹੀ ਕੰਮ ਕਰੂੰਗਾ ਜਿਵੇਂ ਲੋਕ ਚਾਹੁਣਗੇ। ਪਰ ਇਹ ਇੱਕ ਵਿਚਾਰਧਾਰਾ ਸਾਡੀ, ਅਸੀਂ ਲਗਾਤਾਰ ਚੁਰਾਸੀ ਤੋਂ ਲੈ ਕੇ ਜਦੋਂ ਤੋਂ ਸੁਰਤ ਸੰਭਾਲੀ ਹੈ ਅਸੀਂ ਆਪਣੀ, ਉਦੋਂ ਤੋਂ ਲੈ ਕੇ ਲਗਾਤਾਰ ਇੱਕ ਹੋਕਾ ਦਿੰਦੇ ਆ ਰਹੇ ਹਾਂ ਹਰ ਸਮਾਜਿਕ ਬੁਰਾਈ ਦੇ ਖਿਲਾਫ, ਹਰ ਅਗਿਆਨਤਾ ਦੇ ਖਿਲਾਫ, ਹਰ ਬੁਰਾਈ ਦੇ ਖਿਲਾਫ ਅਸੀਂ ਬੋਲੇ ਹਾਂ ਅਤੇ ਉਹਦੇ ਹੱਲ ਤੱਕ ਅਸੀਂ ਪਿੱਛਾ ਕੀਤਾ ਹਰ ਬੁਰਾਈ ਦਾ, ਅਤੇ ਲਗਾਤਾਰ ਇਹ ਜੰਗ ਜਾਰੀ ਰਹੂਗੀ। ਹੁਣ ਸੋਸ਼ਲ ਮੀਡੀਆ ਦਾ ਆਸਰਾ ਲੈ ਕੇ ਵੀ ਅਸੀਂ ਕੰਮ ਕਰਾਂਗੇ ਅਤੇ ਸਿੱਧਾ ਅਸੀਂ ਜਾ ਕੇ ਲੋਕਾਂ ਦੇ ਇਕੱਠ ਜਿੱਥੇ ਸਾਨੂੰ ਬੁਲਾਉਂਦੇ ਲੋਕ, ਅਸੀਂ ਉੱਥੇ ਜਾ ਕੇ ਨਾਟਕ ਟੀਮ ਵੀ ਲੈ ਕੇ ਜਾਂਦੇ ਹਾਂ, ਬੋਲਣ ਵੀ ਜਾਂਦੇ ਹਾਂ, ਜਿੱਥੇ ਵੀ ਕੋਈ ਕੰਮ ਹੁੰਦਾ ਸਾਡੇ ਲੈ ਕੇ ਅਸੀਂ ਪਹੁੰਚਦੇ ਹਾਂ। ਲੇਕਿਨ ਹੁਣ ਨਾਲ ਦੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਪ੍ਰਚਾਰ ਹੋਏਗਾ, ਤਾਂ ਦੋਸਤਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਸਬਸਕ੍ਰਾਈਬ ਕਰਨ Megh Raj Ralla ਨੂੰ ਅਤੇ ਸਾਥ ਦਿਓ ਇਸ ਗੱਲ ਦੇ ਵਿੱਚ।
ਸੋ ਦੋਸਤੋ, ਰੱਲਾ ਜੀ ਕੋਲ ਆਪਣੀ ਨਾਟਕ ਟੀਮ ਹੈ ਲੋਕ ਕਲਾ ਮੰਜੀਰਾ। ਇਹ ਇਹਨਾਂ ਨੇ ਬਹੁਤ ਵਿਦਿਆਰਥੀਆਂ ਨੂੰ ਨਾਟਕ ਸਿਖਾਏ ਆ, ਕੋਰੀਓਗ੍ਰਾਫੀਆਂ ਸਿਖਾਈਆਂ। ਸੋ ਇਸ ਚੈਨਲ ਰਾਹੀਂ ਵੀ ਇਹ ਕੋਸ਼ਿਸ਼ ਕਰਨਗੇ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਵੇ ਨਾਟਕਾਂ ਬਾਰੇ, ਕੋਰੀਓਗ੍ਰਾਫੀਆਂ ਬਾਰੇ। ਸੋ ਜੇ ਕੋਈ ਦੋਸਤ ਇਹ ਚੀਜ਼ ਦਾ ਫਾਇਦਾ ਲੈਣਾ ਚਾਹੁੰਦਾ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰੇ। ਬਹੁਤ ਬਹੁਤ ਧੰਨਵਾਦ, thank you.